ਐਨਰਜੀ ਡਰਿੰਕ ਹੈ ਅਸਲ ਦੇ ਵਿੱਚ ਤਾਂ। ਜਿਹੜੇ ਪੁਰਾਣੇ ਸਾਡੇ ਸਿੰਘ ਹੋਏ ਨੇ, ਸਾਰੇ ਜੰਗਾਂ ਯੁੱਧ ਇਹਨਾਂ ਨਾਲ ਹੀ ਕਰਦੇ ਹੁੰਦੇ ਸੀ, ਤੇ ਅਸੀਂ ਆਪਣੇ ਪੰਜਾਬ ਦਾ ਪੁਰਾਤਨ ਵਿਰਸਾ ਹੀ ਭੁੱਲ ਛੱਡਿਆ।
ਇਹ ਠੀਕ ਆ, ਪਹਿਲਾਂ ਜਦੋਂ ਕੋਈ ਚਾਹ ਨਹੀਂ ਸੀ ਪੀਂਦੇ ਹੁੰਦੇ, ਪਹਿਲਾਂ ਇਹੀ ਲੱਗਦੀ ਜਾਂਦੀ ਸੀ ਘਰਾਂ ਦੇ ਵਿੱਚ, ਪੁਰਾਣੇ ਬਜ਼ੁਰਗ ਲਾਉਂਦੇ ਹੁੰਦੇ ਸੀਗੇ ਘਰਾਂ ਦੇ, ਮਾਈਆਂ ਵੀ ਲਾ ਲੈਂਦੀਆਂ ਸੀਗੀਆਂ। ਤੇ ਇਹ ਸ਼ਰਦਾਈ ਸਿਰ ਵਾਸਤੇ ਵਧੀਆ ਦਵਾਈ ਆਊਗੀ। ਭਲਵਾਨ ਵੀ ਇਹਨੂੰ ਪੀਂਦੇ ਨੇ, ਬਦਾਮ ਰਗੜ ਕੇ ਪੀਂਦੇ ਆ। ਬਾਕੀ ਸਰਦਾਈਆਂ ਦੇ ਡੇਰਿਆਂ 'ਚ ਲੱਗਦੀਆਂ, ਦਲਾਂ 'ਚ ਲੱਗਦੀਆਂ ਨੇ, ਸਾਰੇ ਲੱਗਦੀਆਂ ਨੇ।
ਚੰਗੀ ਗੱਲ ਹੈ, ਨੌਜਵਾਨਾਂ ਨੂੰ ਚਾਹੀਦਾ ਵੀ ਛਕਣੀਆਂ ਆਪ ਰਗੜੋ, ਜੇ ਆਪ ਹਿੰਮਤ ਕਰ ਸਕਦੇ ਆਪ ਰਗੜੋ, ਨਾਲੇ ਤੁਹਾਡੀ ਜਿੰਮ ਵੀ ਲੱਗੂਗੀ।
ਇਹਦੇ ਜੀ ਬਹੁਤ ਫਾਇਦੇ ਆ ਜੀ ਸਰ। ਇਹਦੇ ਕੈਮੀਕਲ ਨਹੀਂ ਕੋਈ ਹੈਗਾ ਜੀ, ਇਹਦੇ 'ਚ ਕੋਈ ਸਾਈਡ ਇਫੈਕਟ ਨਹੀਂ ਆਪ ਨੂੰ ਹੈਗਾ, ਯਾਨੀ ਸਭ ਕੁਛ ਇਹਦੇ 'ਚ ਤਾਕਤ ਮਿਲਦੀ ਹੈ ਜੀ। ਬਦਾਮ, ਖਸਖਸ, ਮਾਜਕ, ਸਾਰੀ ਤਾਕਤ ਵਾਲੀਆਂ ਚੀਜ਼ਾਂ ਜੀ ਇਹ ਸਰ।
ਇਹ 'ਚ ਪੈਂਦੇ ਜੀ ਬਦਾਮ, ਖਸਖਸ, ਕਾਲੀ ਮਿਰਚ, ਸੌਂਫ, ਇਲਾਇਚੀ, ਗੁਲਾਬ ਦੇ ਫੁੱਲ, ਚਾਰੇ ਮਗਜ। ਹਾਂਜੀ।
ਕਿੰਨਾ ਸਮਾਂ ਇਹਨੂੰ ਤਿਆਰ ਕਰਨ ਨੂੰ ਲੱਗਦਾ?
ਇਹਨੂੰ ਘੰਟਾ ਲੱਗ ਜਾਂਦਾ ਜੀ।
ਜ਼ਿਆਦਾਤਰ ਲੋਕਾਂ ਨੂੰ ਇਹ ਵਹਿਮ ਹੁੰਦਾ ਆ ਵੀ ਜੇ ਸ਼ਰਦਾਈ ਨਿਹੰਗ ਸਿੰਘ ਘੋਟ ਰਿਹਾ ਤੇ ਸ਼ਾਇਦ ਵਿੱਚ ਭੰਗ ਪਾਈ ਹੋਊਗੀ, ਇਹ ਸੱਚ ਹੈ?
ਆ ਹੋਰ ਜਿਹੜਾ ਬਾਹਰੋਂ ਆਇਆ ਸਮਾਨ ਆ, ਨਿਊਡਲ, ਬਰਗਰ ਵਰਗੇ ਚੀਜ਼ਾਂ ਦੇ ਖਾਣ ਨੂੰ ਗਿੱਝ ਗਏ ਆ, ਪਰ ਅਸੀਂ ਆਪਣਾ ਵਿਰਸਾ ਛੱਡ ਗਏ। ਪਰ ਹੁਣ ਪੰਜਾਬ ਦੇ ਵਿੱਚ ਦੁਬਾਰਾ ਵਿਰਸਾ ਫਿਰ ਵਾਪਸੀ ਆ ਗਿਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਜ਼ਿਆਦਾਤਰ ਲੋਕਾਂ ਨੂੰ ਇਹ ਵਹਿਮ ਹੁੰਦਾ ਆ ਵੀ ਜੇ ਅਸੀਂ ਸ਼ਰਦਾਈ ਪੀਵਾਂਗੇ ਤੇ ਸ਼ਾਇਦ ਸ਼ਰਦਾਈ ਦੇ ਵਿੱਚ ਭੰਗ ਹੋਏਗੀ, ਪਰ ਇਦਾਂ ਦਾ ਬਿਲਕੁਲ ਕੁਝ ਨਹੀਂ ਹੈ। ਜ਼ਿਆਦਾਤਰ ਲੋਕਾਂ ਦੇ ਵਿੱਚ ਇਹ ਧਾਰਨਾ ਹੁੰਦੀ ਹੈ ਵੀ ਜੇ ਨਿਹੰਗ ਸਿੰਘ ਵੀ ਇਹ ਘੋਟਾ ਰਗੜ ਰਿਹਾ ਹੈ ਜਾਂ ਉਹ ਸ਼ਰਦਾਈ ਬਣਾ ਰਿਹਾ ਹੈ ਵੀ ਸ਼ਾਇਦ ਨਿਹੰਗ ਸਿੰਘ ਨੇ ਵਿੱਚ ਭੰਗ ਪਾਈ ਹੋਏਗੀ। ਇਦਾਂ ਦਾ ਵੀ ਬਿਲਕੁਲ ਨਹੀਂ ਹੈ। ਇਹਦੇ ਵਿੱਚ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਨੇ। ਇਹਦੇ ਵਿੱਚ ਮਗਜ਼ ਹੁੰਦੇ ਨੇ, ਇਲਾਚੀ ਹੁੰਦੀ ਹੈ, ਕਾਲੀ ਮਿਰਚ ਹੁੰਦੀ ਹੈ, ਸੌਂਫ ਹੁੰਦੀ ਹੈ, ਖਸਖਸ ਹੁੰਦੀ ਹੈ, ਬਦਾਮ ਹੁੰਦੇ ਨੇ ਤੇ ਨਾਲ ਜਿਹੜੇ ਗੁਲਾਬ ਦੇ ਸੁੱਕੇ ਹੋਏ ਫੁੱਲ ਹੁੰਦੇ ਨੇ, ਇਹ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੁੰਦੇ ਨੇ। ਸਭ ਤੋਂ ਵੱਡੀ ਗੱਲ ਹੈ ਵੀ ਸਰਬਲੋਹ ਦਾ ਭਾਂਡਾ ਜਿਹੜਾ ਹੁੰਦਾ ਆ ਤੇ ਉਹਦੇ ਵਿੱਚ ਜਿਹੜੀ ਹੈ ਸ਼ਰਦਾਈ ਪਾਈ ਜਾਂਦੀ ਹੈ ਤੇ ਜਿਹੜੀ ਤਿਆਰ ਕੀਤੀ ਜਾਂਦੀ ਹੈ ਉਹ ਵੀ ਤੁਹਾਨੂੰ ਪ੍ਰੋਸੈਸ ਦਿਖਾਵਾਂਗੇ। ਤੇ ਬਾਬਾ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਵੀ ਕਿਸ ਤਰ੍ਹਾਂ ਬਣਦੀ ਤੇ ਇਹਦਾ ਸਰੀਰ ਨੂੰ ਕੀ ਕੀ ਫਾਇਦਾ ਆ। ਬਾਬਾ ਜੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜ਼ਿਆਦਾਤਰ ਲੋਕਾਂ ਨੂੰ ਇਹ ਵਹਿਮ ਹੁੰਦਾ ਆ ਵੀ ਜੇ ਸ਼ਰਦਾਈ ਨਿਹੰਗ ਸਿੰਘ ਘੋਟ ਰਿਹਾ ਤੇ ਸ਼ਾਇਦ ਵਿੱਚ ਭੰਗ ਪਾਈ ਹੋਊਗੀ, ਇਹ ਸੱਚ ਹੈ?
ਇਹ ਸੱਚ ਨਹੀਂ ਗਾ ਜੀ। ਇਹ ਕੋਈ ਸਾਰੇ ਨਹੀਂ ਪੀਂਦੇ ਹੁੰਦੇ ਭੰਗ, ਸਾਰੇ ਘੋਟਦੇ ਨਹੀਂਗੇ, ਹਨਾ ਜੀ।
ਇਹ ਜਿਹੜੀ ਸ਼ਰਦਾਈ ਬਣਾਈ ਜਾਂਦੀ ਹੈ, ਮੈਂ ਦੇਖ ਰਿਹਾ ਸੀਗਾ ਵੀ ਤੁਸੀਂ ਇਹਨੂੰ ਕੁੱਟਣ ਤੋਂ ਪਹਿਲਾਂ ਪਹਿਲਾਂ ਪਾਠ ਲਗਾਇਆ, ਪਾਠ ਨੂੰ ਸੁਣਿਆ, ਫਿਰ ਆਪਣਾ ਮੂੰਹ ਢਕਿਆ, ਫਿਰ ਪੂਰੀ ਸਫਾਈ ਦੇ ਨਾਲ ਉਹਨੂੰ ਘੋਟਾ ਰਗੜਿਆ ਤੇ ਉਸ ਦੇ ਵਿੱਚ ਜਿਹੜਾ ਸਮਾਨ ਕੁੱਟਿਆ ਕਾਫੀ ਕੁਝ।
ਇਹ ਜਿਹੜੇ ਰਗੜੇ ਤੇ ਪਹਿਰੇ ਹੁੰਦੇ ਨਾ ਜੀ, ਇਹ ਸੁਚਮਤਾਈ ਦੇ ਨਾਲ ਹੀ ਹੁੰਦੇ ਨੇ, ਹਨਾ ਜੀ। ਮੂੰਹ ਨੂੰ ਤਾਂ ਢਕੀਦਾ ਵੀ ਕੋਈ ਥੁੱਕ ਨਾ, ਕੋਈ ਬਚਨ ਕਰਦਾ, ਕੋਈ ਥੁੱਕ ਮੂੰਹ ਦੇ ਵਿੱਚ ਡਿੱਗਦਾ, ਹਨਾ, ਇਸ ਕਰਕੇ ਉਹ ਢਕੀਦਾ। ਬਾਣੀ ਤਾਂ ਲਾਉਂਦੇ, ਸਿੱਖ ਦਾ ਤਾਂ ਜੀਵਨ ਹੀ ਬਾਣੀ ਦੇ ਨਾਲ ਆ। ਜਿੱਥੇ ਵੀ ਸਿੱਖ ਬੈਠੇ ਬਾਣੀ ਪੜ੍ਹਦਾ ਸੁਣਦਾ ਰਵੇ, ਜੀਵਨ ਦਾ ਸੁਧਾਰ ਹੈ।
ਬਾਣੀ ਦਾ ਬਾਣੀ ਦਾ
ਬਾਣੀ ਦਾ ਵੀ ਅਸਰ ਹੈ ਜੀ ਇਹਦੇ ਵਿੱਚ। ਬਾਣੀ ਦਾ ਆਨੰਦ ਜਿਹੜਾ ਅਸੀਂ ਸੁਣ ਰਹੇ ਆ, ਜੇ ਸਾਨੂੰ ਆਨੰਦ ਆ ਰਿਹਾ ਤੇ ਇਹਨਾਂ ਨੂੰ ਵੀ ਆਨੰਦ ਆ ਰਿਹਾ।
ਫਿਰ ਜਿਹੜੀ ਅਸੀਂ ਵਸਤੂ ਬਣਾ ਰਹੇ ਹਾਂ ਉਹ ਪ੍ਰਸ਼ਾਦ ਬਣ ਜਾਂਦਾ।
ਪ੍ਰਸ਼ਾਦ ਵਾਂਗੂ ਬਣ ਜਾਣਾ। ਪ੍ਰਸ਼ਾਦ ਆ ਜੀ, ਪ੍ਰਸ਼ਾਦ ਆ।
ਛਕਣੇ ਨਾਲ
ਬਾਬਾ ਜੀ, ਇਹਦਾ ਫਾਇਦਾ ਕੀ ਕੀ ਹੈਗਾ ਆ ਸ਼ਰਦਾਈ? ਲੋਕਾਂ ਨੂੰ ਜਿਹੜਾ ਵਹਿਮ ਅੱਜ ਕੱਢ ਦਿਓ ਵੀ ਇਹ ਸ਼ਰਦਾਈ ਪੀਣ ਦੇ ਕੀ ਕੀ ਫਾਇਦੇ ਨੇ, ਆਪਣੇ ਸਰੀਰ ਨੂੰ, ਬੋਡੀ ਨੂੰ ਡੀਟੌਕਸ ਵੀ ਕਰਦੀ ਹੈ।
ਬਾਬਾ ਜੀ, ਇਹ એનર્ਜੀ ਡਰਿੰਕ ਹੈ ਅਸਲ ਦੇ ਵਿੱਚ ਤਾਂ। ਜਿਹੜੇ ਪੁਰਾਣੇ ਸਾਡੇ ਸਿੰਘ ਹੋਏ ਨੇ, ਸਾਰੇ ਜੰਗਾਂ ਯੁੱਧ ਇਹਨਾਂ ਨਾਲ ਹੀ ਕਰਦੇ ਹੁੰਦੇ ਸੀ, ਤੇ ਅਸੀਂ ਆਪਣੇ ਪੰਜਾਬ ਦਾ ਪੁਰਾਤਨ ਵਿਰਸਾ ਹੀ ਭੁੱਲ ਛੱਡਿਆ, ਛੱਡ ਗਏ ਉਹਨੂੰ ਵਿਰਸੇ ਨੂੰ। ਸਾਨੂੰ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਮਹਾਰਾਜ ਨੇ ਸ਼ਰਦਾਈਆਂ ਹੀ ਦਿੱਤੀਆਂ ਸੀ, ਸ਼ਰਦਾਈਆਂ ਛਕੋ ਤੇ ਜੰਗਾਂ ਯੁੱਧਾਂ ਕਰੋ, ਤੇ ਅਸੀਂ ਆਪਣੇ ਪੁਰਾਤਨ ਵਿਰਸੇ ਨੂੰ ਭੁੱਲ ਗਏ ਹਾਂ। ਆ ਹੋਰ ਜਿਹੜਾ ਬਾਹਰੋਂ ਆਇਆ ਸਮਾਨ ਆ, ਨਿਊਡਲ, ਬਰਗਰ ਵਰਗੇ ਚੀਜ਼ਾਂ ਦੇ ਖਾਣ ਨੂੰ ਗਿੱਝ ਗਏ ਆ, ਪਰ ਅਸੀਂ ਆਪਣਾ ਵਿਰਸਾ ਛੱਡ ਗਏ। ਪਰ ਹੁਣ ਪੰਜਾਬ ਦੇ ਵਿੱਚ ਦੁਬਾਰਾ ਵਿਰਸਾ ਫਿਰ ਵਾਪਸੀ ਆ ਗਿਆ, ਤੇ ਚੰਗੀ ਗੱਲ ਹੈ। ਨੌਜਵਾਨਾਂ ਨੂੰ ਚਾਹੀਦਾ ਵੀ ਛਕਣੀਆਂ, ਆਪ ਰਗੜੋ, ਜੇ ਆਪ ਹਿੰਮਤ ਕਰ ਸਕਦੇ ਆਪ ਰਗੜੋ, ਨਾਲੇ ਤੁਹਾਡੀ ਜਿੰਮ ਵੀ ਲੱਗੂਗੀ, ਹੈਨਾ?
ਤੇ ਇਹ ਕਿੰਨਾ ਕਿੰਨਾ ਲੋਕਾਂ ਵਾਸਤੇ ਇਹ ਫਾਇਦੇਮੰਦ ਹੈ?
ਇਹ ਸਾਰਿਆਂ ਵਾਸਤੇ ਹੈ ਜੀ, ਬੱਚੇ ਤੋਂ ਲੈ ਕੇ ਬਜ਼ੁਰਗ ਤੋਂ ਲੈ ਕੇ ਜਿੰਨਾ ਜਿਹੜੇ ਮਰਜ਼ੀ ਛਕ ਸਕਦੇ ਇਹਨੂੰ।
ਫਾਇਦਾ?
ਇਹ ਇਹਦਾ ਫਾਇਦਾ ਇਹ ਕਿ ਤਾਂ ਠੰਡੀ ਹੈ, એનર્ਜੀ ਡਰਿੰਕ ਹੈ। ਇਹ ਪੀਂਦੇ ਸਾਰ ਹੀ ਤੁਹਾਡਾ ਦਿਮਾਗ ਹੈ ਸ਼ਾਂਤ ਤੇ ਠੰਡਾ ਹੋ ਜਾਂਦਾ, ਤਾਕਤ ਮਿਲ ਜਾਂਦੀ ਸਰੀਰ ਨੂੰ।
ਤੇ ਬਾਬਾ ਜੀ, ਕੀ ਕੀ ਚੀਜ਼ਾਂ ਵਿੱਚ ਪਾਉਂਦੇ ਹੋ?
ਇਹ ਚ ਪੈਂਦੇ ਜੀ ਬਦਾਮ, ਖਸਖਸ, ਕਾਲੀ ਮਿਰਚ, ਸੌਂਫ, ਇਲਾਇਚੀ, ਗੁਲਾਬ ਦੇ ਫੁੱਲ, ਚਾਰੇ ਮਗਜ, ਹਾਂਜੀ, ਤੇ ਨਾਲ ਆਪਣਾ ਇਲਾਇਚੀ, ਛੋਟੀ ਇਲਾਇਚੀ, ਹਾਂ, ਛੋਟੀ ਇਲਾਇਚੀ।
ਇਹ ਕਿੰਨਾ ਸਮਾਂ ਇਹਨੂੰ ਤਿਆਰ ਕਰਨ ਨੂੰ ਲੱਗਦਾ?
ਇਹਨੂੰ ਘੰਟਾ ਲੱਗ ਜਾਂਦਾ ਜੀ, ਇੱਕ ਘੰਟਾ, ਇੱਕ ਡੇਢ ਘੰਟਾ ਲੱਗ ਜਾਂਦਾ ਤਿਆਰ ਕਰਨ।
ਤੇ ਬਾਬਾ ਜੀ, ਇਹ ਦੱਸੋ ਵੀ ਜਿਹੜਾ ਤੁਸੀਂ ਆ ਰੱਖਿਆ ਆ ਲੋਹੇ ਦਾ, ਸਰਬ ਲੋਹ ਦਾ ਤੁਸੀਂ ਇਹਨੂੰ ਕਹਿੰਦੇ ਹੋ ਵੀ ਪਾਤਰ ਹੈਗਾ, ਭਾਂਡਾ ਹੈਗਾ ਆ, ਤੇ ਇਹਦਾ ਕੀ ਫਾਇਦਾ ਹੈਗਾ, ਇਹਦੇ 'ਚ ਹੀ ਕਿਉਂ ਰੱਖਿਆ ਜਾਂਦਾ ਇਹ?
ਇਹਦਾ ਬਾਬਾ ਜਿਹੜੇ ਲੋਹੇ ਦੇ ਆਇਰਨ ਜਿਹੜੇ ਸਰੀਰ ਦੇ ਵਿੱਚ ਕਮੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇ, ਬਿਮਾਰੀ ਤੋਂ ਰਹਿਤ ਹੁੰਦਾ ਬੰਦਾ। ਜੇ ਤੁਸੀਂ ਅਲਮੀਨੀਅਮ 'ਚ ਛਕਦੇ ਹੋ ਤੇ ਤਾਂ ਹੀ ਬਿਮਾਰੀਆਂ ਲੱਭੀਆਂ ਨੇ। ਜੇ ਕਿਤੇ ਪਹਿਲੋਂ ਹੀ ਲੋਹੇ 'ਚ ਛਕਿਆ ਹੁੰਦਾ ਤਾਂ ਬਿਮਾਰੀਆਂ ਲੱਭਣੀਆਂ ਨਾ ਪੈਂਦੀਆਂ। ਕੁੰਡਾ, ਪੱਥਰ ਦਾ ਕੁੰਡਾ ਆ, ਨਿੰਮ ਦਾ ਸਲੋਤਰ ਆ, ਹੈ ਜੀ, ਉਹ ਵੀ ਕੱਸਦਾ।
ਹਾਂ, ਉਹ ਵੀ ਕੱਸਦਾ, ਉਹ ਵੀ ਵਿੱਚ ਉਹਦਾ ਅਸਰ ਰਹਿੰਦਾ।
ਉਹਦਾ ਅਸਰ ਵੀ ਜਾਂਦਾ ਨਿੰਮ ਦੇ ਸਲੋਤਰ ਦਾ ਵੀ, ਕੁੰਡਾ ਪੱਥਰ ਵੀ ਠੰਡਾ, ਉਹਦਾ ਵੀ ਅਸਰ ਜਾਂਦਾ। ਇਹਨਾਂ ਸਾਰੀਆਂ ਚੀਜ਼ਾਂ ਦਾ ਫਾਇਦਾ ਨਾ ਜੀ। ਸਾਰੀਆਂ ਚੀਜ਼ਾਂ ਹੀ ਇਹ ਸਿਹਤ ਵਾਸਤੇ ਚੰਗੀਆਂ ਤੰਦਰੁਸਤ ਚੀਜ਼ਾਂ ਨੇ, ਚੰਗੀਆਂ ਚੀਜ਼ਾਂ ਨੇ।
ਤੇ ਹੁਣ ਲੋਕਾਂ ਨੂੰ ਵੀ ਇਹ ਵਹਿਮ ਹੈਗਾ ਵੀ ਸ਼ਾਇਦ ਨਿਹੰਗ ਸਿੰਘ ਘੋਟਰਿਆਂ ਦੇ ਵਿੱਚ ਭੰਗ ਵੀ ਪਾਈ ਹੋ।
ਇਹ ਸਾਰੇ ਭੰਗੜੀ ਘੋਟਦੇ ਹੁੰਦੇ, ਇਹ ਤਾਂ ਵਹਿਮ ਦੀ ਗੱਲ ਹੀ ਆ। ਇਹ ਵਹਿਮ ਹੀ ਰਹਿ ਗਿਆ, ਵਹਿਮ ਕਰਕੇ ਅਸੀਂ ਇਹ ਛਕਿਆ ਹੀ ਨਹੀਂ ਕਦੇ। ਵਹਿਮ ਕਰਕੇ ਹੁਣ ਤੱਕ ਨਹੀਂ ਛਕਿਆ ਗਿਆ। ਜੇ ਵਹਿਮ ਸੀਗਾ, ਦਲਾਂ ਪੰਥਾਂ 'ਚ ਜਾਓ ਨਾ ਤਾਂ ਸਰਬ ਲੋਹੇ ਦੇ ਭਾਂਡਿਆਂ 'ਚ ਹੀ ਲੰਗਰ ਤਿਆਰ ਹੁੰਦਾ। ਲੰਗਰ ਵੀ ਸ- ਮਹਾਰਾਜ ਨੇ ਕਿਹਾ ਸਰਬ ਲੋਹੇ ਨੂੰ ਹਮੇਸ਼ਾ ਆਪਣੇ ਨਾਲ ਲਾ ਕੇ ਰੱਖੋ। ਸਰਬ ਦਲਾਂ ਪੰਥਾਂ 'ਚ ਨਿਹੰਗਾ ਸਿੰਘ ਦੀ ਮਰਿਆਦਾ, ਉਹ ਜਿਹੜਾ ਲੰਗਰ ਵੀ ਤਿਆਰ ਕਰਦੇ, ਉਹ ਸਰਬ ਲੋਹੇ 'ਚ ਹੀ ਕਰਦੇ ਨੇ, ਸਰਬ ਲੋਹੇ ਦੇ ਭਾਂਡਿਆਂ 'ਚ ਹੀ ਛਕਦੇ ਨੇ ਆਪ। ਸੰਗਤ ਤਾਂ ਚਲੋ ਇਸੇ ਦੇ ਨਾਲੇ ਨਹੀਂ ਗਿਆਨ ਹੈਗਾ, ਜਿਨ੍ਹਾਂ ਨੂੰ ਗਿਆਨ ਆ ਉਹ ਛਕਦੇ ਨੇ।
ਠੀਕ ਹੈ ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਲਾਭ ਸਿੰਘ ਸਰ।
ਤੁਸੀਂ ਅੱਜ ਸ਼ਰਦਾਈ ਪੀਣ ਆਏ ਹੋ, ਇਹ ਤੁਹਾਨੂੰ ਪਤਾ ਵੀ ਕੀ ਕੀ ਫਾਇਦੇ ਹੁੰਦੇ ਇਹਦੇ?
ਇਹਦੇ ਜੀ ਬਹੁਤ ਫਾਇਦੇ ਆ ਜੀ ਸਰ।
ਜਿਵੇਂ?
ਇਹਦੇ ਕੈਮੀਕਲ ਨਹੀਂ ਕੋਈ ਹੈਗਾ ਜੀ, ਇਹਦੇ 'ਚ ਕੋਈ ਸਾਈਡ ਇਫੈਕਟ ਨਹੀਂ ਆਪ ਨੂੰ ਹੈਗਾ, ਯਾਨੀ ਸਭ ਕੁਛ ਇਹਦੇ 'ਚ ਤਾਕਤ ਮਿਲਦੀ ਹੈ ਜੀ, ਬਦਾਮ, ਖਸਖਸ, ਮਾਜਕ, ਸਾਰੀ ਤਾਕਤ ਵਾਲੀਆਂ ਚੀਜ਼ਾਂ ਜੀ ਇਹ ਸਰ। ਇਹਦੇ ਵਿੱਚ ਆਪਾਂ ਨੂੰ ਸਰੀਰ ਨੂੰ ਜਿਹੜੀ ਆਪਣੇ 'ਚ ਆਪਣੇ ਸਰੀਰ ਦੇ ਵਿੱਚ ਆਪਣੇ ਕਮਜ਼ੋਰੀ ਆ ਜਾਂਦੀ ਹੈ, ਕਮਜ਼ੋਰੀ ਆ ਜਾਂਦੀ ਆ, ਉਹਨੂੰ ਆਪਾਂ ਨੂੰ ਚੱਕਦੀ ਹੈ ਜੀ ਇਹ।
ਹਾਂ, ਉੱਦਾਂ ਵੀ ਇਹ ਠੰਡਾ ਹੁੰਦਾ?
ਠੰਡਾ ਹੁੰਦਾ ਸਰ, ਹਾਂਜੀ ਹਾਂਜੀ।
ਅੱਛਾ ਜੀ, ਕੀ ਕੰਮ ਕੀ ਕਰਦੇ ਤੁਸੀਂ?
ਆਪਾਂ ਡਰਾਈਵਰੀ ਕਰਦੇ ਸਰ।
ਅੱਛਾ, ਇਹ ਟਰੱਕ ਤੁਹਾਡਾ ਹੀ ਆ ਇਹ?
ਇਹ ਆਰਤੀ ਸਟੀਲ ਦਾ ਜੀ ਸਰ। ਹਾਂਜੀ ਸਰ।
ਅੱਛਾ, ਤੇ ਫਿਰ ਤੁਹਾਡਾ ਕੰਮ ਵੀ ਤਾਂ ਜ਼ੋਰ ਵਾਲਾ ਹੀ ਹੋ ਗਿਆ।
ਜ਼ੋਰ ਵਾਲੇ ਆ ਕੰਮ ਸਰ। ਹਾਂਜੀ ਹਾਂ ਹਾਂ ਜਾਂ ਨੀਂਦ ਨੂੰਦ ਵੀ ਨਹੀਂ ਆਉਂਦੀ ਹੈਗੀ, ਜਿਵੇਂ ਮਰਜ਼ੀ ਚਲਾ ਕੋਈ ਐ, ਜਿਵੇਂ ਅੱਖਾਂ ਸੌਣ ਲੱਗ ਜਾਂਦੀਆਂ ਬੰਦੇ ਨੂੰ ਕਮਜ਼ੋਰੀ ਕਰਕੇ ਆ, ਨੀਂਦ ਜੀ ਆਉਣ ਲੱਗ ਜਾਂਦੀ ਆ, ਨੀਂਦ ਵੀ ਨਹੀਂ ਆਉਂਦੀ ਇਹਨਾਂ ਨਾਲ ਯਾਰ।
ਤੇ ਇਸ ਕਰਕੇ ਫਿਰ ਤੁਸੀਂ ਆਉਂਦੇ ਆ। ਠੀਕ ਹੈ,
ਹਾਂ, ਐਨਰਜੀ ਪੂਰੀ ਸਰੀਰ ਨੂੰ ਮਿਲਦੀ ਹੈ ਸਰ। ਹਾਂ ਸਰ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ, ਇਹ ਜਿਹੜਾ ਇਹਨੂੰ ਆਪਾਂ ਕਹਿੰਦੇ ਕੀ ਹੈਗੇ ਆ ਤੇ ਸ਼ਰਦਈ ਆ ਇਹ, ਠੰਡਾਈ ਵੀ ਕਹਿ ਦਿੰਦੇ ਆ, ਇਹ- ਇਹਦਾ ਕੀ ਕੀ ਫਾਇਦਾ ਹੁੰਦਾ ਆਪਣੇ ਸਰੀਰ ਵਾਸਤੇ, ਕਿੰਨੇ ਆ ਕੁ ਇਹ ਫਾਇਦਾ ਦਿੰਦੀ ਆ?
ਹਾਂ ਸਰ, ਹਾਂ ਸਰਦਾਈ। ਇਹ ਠੀਕ ਆ। ਪਹਿਲਾਂ ਜਦੋਂ ਕੋਈ ਚਾਹ ਨਹੀਂ ਸੀ ਪੀਂਦੇ ਹੁੰਦੇ, ਪਹਿਲਾਂ ਇਹੀ ਲੱਗਦੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ, ਪੁਰਾਣੇ ਬਜ਼ੁਰਗ ਲਾਉਂਦੇ ਹੁੰਦੇ ਸੀਗੇ ਘਰਾਂ ਦੇ, ਮਾਈਆਂ ਵੀ ਲਾ ਲੈਂਦੀਆਂ ਸੀਗੀਆਂ। ਤੇ ਇਹ ਸਰਦਾਈ ਸਿਰ ਵਾਸਤੇ ਵਧੀਆ ਦਵਾਈ ਆਊਗੀ। ਭਲਵਾਨ ਵੀ ਇਹਨੂੰ ਪੀਂਦੇ ਨੇ, ਬਦਾਮ ਰਗੜ ਕੇ ਪੀਂਦੇ ਆ। ਬਾਕੀ ਸਰਦਾਈਆਂ ਦੇ ਡੇਰਿਆਂ 'ਚ ਲੱਗਦੀਆਂ, ਦਲਾਂ 'ਚ ਲੱਗਦੀਆਂ ਨੇ, ਸਾਰੇ ਲੱਗਦੀਆਂ ਨੇ। ਹਾਂਜੀ, ਲਾਉਂਦੇ।
ਕੁੱਲ ਮਿਲਾ ਕੇ ਤਾਕਤਵਰ ਚੀਜ਼ਾਂ ਨੇ ਇਹ।
ਹਾਂਜੀ, ਬੇ ਗਿਰੀ ਪੈਂਦੀ ਆ ਇਹਦੇ ਵਿੱਚ, ਛੋਟੀ ਇਲਾਇਚੀ ਪੈਂਦੀ ਆ ਤੇ ਸੌਂਫ ਵੀ ਪਾ ਲੈਂਦੇ ਨੇ ਇਹ 'ਚ, ਤੇ ਹੋਰ ਜਿਹੜੀਆਂ ਆਪਣੀ ਪੇਟ ਦੀਆਂ ਦ- ਬਿਮਾਰੀਆਂ ਨੇ ਸਾਰੀਆਂ ਇਹਨਾਂ ਨਾਲ ਠੀਕ ਹੋ ਜਾਂਦੀਆਂ ਨੇ।
ਮਤਲਬ ਠੰਡੀ ਹੁੰਦੀ ਹੈ ਸ਼ਰਦਾਈ।
ਹਾਂ ਹਾਂ, ਠੰਡੀ ਹੁੰਦੀ ਹੈ ਸਰਦਾਈ, ਹਾਂਜੀ। ਬੈਬੂ ਤੋਂ ਫਿਰ ਕਾਲੀ ਮਿਰਚ ਵੀ ਇਹਦੇ ਵਿੱਚ ਪੈ ਜਾਂਦੀ, ਛੋਟੀ ਇਲਾਇਚੀ ਪੈ ਜਾਂਦੀ ਹੈ, ਗੁਲਾਬ ਦੇ ਫੁੱਲ ਠੰਡੇ ਹੁੰਦੇ ਆ। ਹਾਂਜੀ ਸਰ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹਾਂ, ਹਰਵੰਸ ਸਿੰਘ।
ਹਰਬੰਸ ਸਿੰਘ ਜੀ, ਤੁਸੀਂ ਇਹ ਜਾਣਦੇ ਹੋ ਹਰ ਸ਼ਰਦਾਈ ਬਾਰੇ ਵੀ ਕੀ ਚੀਜ਼ ਹੈ ਤੇ ਇਹ ਕਿਸ ਕੰਮ ਆਉਂਦੀ ਹੈ?
ਇਹ ਤਾਂ ਜੀ ਠੰਡਿਆਈ ਹੈ, ਬਦਾਮ ਬਦੂਮ ਪੈ ਪੂਰਾ ਰਗੜਾ, ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਹੈ। ਹਾਂਜੀ। ਕਿਉਂ
ਤੇ ਲੋਕ ਇਹ ਸਮਝਦੇ ਵੀ ਸ਼ਾਇਦ ਜੇ ਨਿਹੰਗ ਸਿੰਘ ਘੋਟ ਰਹੇ ਆ ਤੇ ਇਹਦੇ ਵਿੱਚ ਭੰਗ ਵੀ ਹੋਊ।
ਨਹੀਂ, ਕੋਈ ਭੰਗ ਨਹੀਂ ਇਹਦੇ ਚ। ਜਿਹੜੀ ਭੰਗ ਹੈ ਉਹ ਉਹ ਹੋਰ ਚੀਜ਼ ਹੈ, ਇਹ ਸਰਦਾਈ ਠੰਡੀ ਇਹ ਹੋਰ ਚੀਜ਼ ਹੈ।
ਇਹ ਹੋਰ ਚੀਜ਼ ਆ, ਦੋਵਾਂ ਚੀਜ਼ਾਂ 'ਚ ਫਰਕ ਹੈ।
ਹਾਂ, ਫਰਕ ਹੈ ਨਾ ਜੀ, ਹਾਂਜੀ।
ਤੇ ਇਹ ਤੇ- ਤੇ ਲੋਹਾ ਵੀ ਇਹਦੇ ਵਿੱਚ ਇਸਤੇਮਾਲ ਕੀਤਾ ਜਾਂਦਾ, ਕਹਿੰਦੇ ਸਰਬ ਲੋਹ ਦੇ ਭਾਂਡੇ।
ਸਰਬ ਸਰਬਲੋ ਚ, ਹਾਂਜੀ, ਸਰਬਲੋ ਦੇ ਵਿੱਚ।
ਹਾਂ
ਹੁਣ ਵੀ ਸਰਬਤ ਚ ਪਾ ਕੇ
ਹਾਂ, ਤਿਆਰ ਕਰਕੇ ਵੀ ਸਰਬਲੋ ਦੇ ਵਿੱਚ ਰੱਖਣੀ, ਉੱਥੇ ਪਾਉਣੀ।
ਹਾਂ, ਉਹਦਾ ਵੀ ਉਹਦਾ ਵੀ ਲੋਹੇ ਦਾ ਅਸਰ ਵੀ ਉਹਦੇ 'ਚ ਆ ਜਾਣਾ।
ਹਾਂਜੀ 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 ਬਾਟੇ।
ਆਪਾਂ ਨੇ ਕਿਸੇ ਬਾਟੇ 'ਚ ਛਕਦੇ ਆ, ਲੋਹੇ ਦੇ ਬਾਟੇ ਹੁੰਦੇ ਨੇ, ਗੜਬੇ ਵੀ ਲੋਹੇ ਦੇ ਹੁੰਦੇ ਸੀਗੇ ਤੇ ਸਾਰਾ ਹੀ ਲੋਹੇ ਦਾ ਬਰਤਨ ਹੀ ਵਰਤਦੇ ਸੀ ਸਾਰੇ।
ਅੱਛਾ,
ਦਾਲਾਂ ਜੋ ਵੀ ਭੋਜਨ ਬਣਾਉਂਦੇ ਸੀਗੇ, ਮਤਲਬ ਸਾਰਾ ਇਹ ਲੋਹੇ ਦੇ ਬਰਤਨਾਂ 'ਚ ਯੂਜ਼ ਵਰਤੇ ਜਾਂਦੇ ਸੀ।
ਲੋਹੇ ਦੇ ਬਰਤਨਾਂ ਦਾ ਅਸਰ ਵੀ ਜਿਹੜਾ ਹੈਗਾ ਉਹਦੇ ਵਿੱਚ ਆ ਜਾਂਦਾ ਸੀ, ਆਪਣੇ ਸਰੀਰ ਦੇ ਵਿੱਚ ਆਇਰਨ ਦੀ ਕਮੀ ਹੈ, ਕੈਲਸ਼ੀਅਮ ਦੀ ਕਮੀ ਹੈ।
ਹਾਂ ਹਾਂਜੀ, ਹੁਣ ਪਹਿਲਾਂ ਆਪਾਂ ਦੇਖ ਲਓ ਜਿਵੇਂ ਪਿੱਤਲ ਵਰਤਦੇ ਸੀ, ਪਿੱਤਲ ਦੇ ਗਲਾਸ ਘਸ ਜਾਂਦੇ ਸੀ ਬੁੱਲਾਂ ਨੂੰ ਲੱਗ ਲੱਗ, ਸਾਰਾ ਆਪਣੇ ਅੰਦਰ ਹੀ ਜਾਂਦਾ ਸੀਗਾ। ਪਿੱਤਲ ਤੋਂ ਬਾਅਦ ਕਾਂਸੀ ਹੁੰਦੀ ਸੀਗੀ, ਕਾਂਸੀ ਦਾ ਬਰਤਨ ਵੀ ਆਪਾਂ ਘਰਾਂ 'ਚ ਵਰਤਦੇ ਆ, ਭਾਰਤ ਦੇ ਵਰਤ ਰਹੇ ਆ, ਭਾਰਤ ਦੇ ਵਰਤ ਰਹੇ ਆ, ਹੋਰ ਵਰਤ ਰਹੇ ਆ। ਪਹਿਲਾਂ ਆ ਗਈ ਸਿਲਵਰ, ਫਿਰ ਹੌਲੀ ਹੌਲੀ ਦੂਜੀਆਂ ਆ ਗਈਆਂ ਧਾਤਾਂ, ਜਿਵੇਂ ਹੁਣ ਸਟੀਲ ਵਗੈਰਾ ਆ ਗਈਆਂ। ਇਹ ਬਾਅਦ ਚ ਆਈਆਂ ਨੇ, ਪਹਿਲਾਂ ਤਾਂ ਆਪਣੀਆਂ ਇਹੀ ਧਾਤਾਂ ਸੀਗੀਆਂ ਜਿਹੜੀਆਂ ਕਿ ਆਪਣੇ ਸਿਹਤ ਵਾਸਤੇ, ਸਰੀਰ ਵਾਸਤੇ ਆਪਣੇ ਲੋੜ।
ਠੀਕ ਹੈ,
ਤਾਂਬੇ ਦੇ ਬਰਤਨ ਵੀ ਘਰਾਂ 'ਚ ਵਰਤੇ ਜਾਂਦੇ ਸੀ, ਉਹ ਵੀ ਆਪਾਂ ਯੂਜ਼ ਕਰਦੇ ਸੀ ਘਰਾਂ ਦੇ ਵਿੱਚ, ਉਹ ਆਮ ਆਪਾਂ ਵਰਤੀ ਜਾਂਦੇ ਸੀ ਉਹਨਾਂ ਨੂੰ।
ਹਾਂ ਹਾਂ।
ਤੇ ਬਰਤਨ ਵਾਲੇ ਘਾਹਦੇ ਸੀਗੇ ਸਾਰੇ, ਪਿੱਤਲ ਦਾ ਬਰਤਨ ਹੁੰਦਾ ਸੀ, ਬਸ ਇਹੀ ਸਾਰੇ ਆਪਣੇ।
ਤੁਸੀਂ ਵੀ ਆ ਕੇ ਟੇਸਟ ਕਰਿਓ, ਪੀਓ ਤੇ ਆਪਣੇ ਜਿਹੜੀਆਂ ਸਰੀਰ ਦੀਆਂ ਕਮਜ਼ੋਰੀਆਂ ਨੂੰ ਦੂਰ ਕਰੋ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਲੈ ਕੇ ਸਾ- ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।